ਨਮਸਕਾਰ ਜੀ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਸੇਠ ਜੀ ਰਹਿੰਦੇ ਸੀ। ਤਾਂ ਜਦੋਂ ਪੂਜਾ ਕਰ ਰਹੇ ਸੀਗੇ ਤਾਂ ਉਹਨਾਂ ਨੂੰ ਉਹਨਾਂ ਦੇ ਦੇਵਤਾ ਨੇ ਕਿਹਾ ਕਿ ਹੁਣ ਕੁਝ ਦੇਰ ਦੇ ਲਈ ਤੇਰਾ ਬੁਰਾ ਸਮੇਂ ਚੱਲੇਗਾ, ਆਪਣਾ ਧਿਆਨ ਰੱਖੀ ਤੇ ਤੂੰ ਬਹੁਤ ਸੇਵਾ ਭਾਵੀ ਹੈ, ਮੈਥੋਂ ਕੋਈ ਵਰਦਾਨ ਮੰਗ। ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਵਿਨਮਰਤਾ ਦੇ ਦਿਓ। ਜਦੋਂ ਸੇਠ ਜੀ ਘਰ ਗਏ ਤਾਂ ਰੋਟੀ ਖਾਧੀ ਤਾਂ ਉਹਨਾਂ ਨੇ ਦੇਖਿਆ ਕਿ ਸਬਜ਼ੀ ਦੇ ਵਿੱਚ ਨਮਕ ਜ਼ਿਆਦਾ ਸੀ ਤੇ ਰੋਟੀ ਕੱਚੀ ਸੀ। ਪਹਿਲਾਂ ਤਾਂ ਉਹਨਾਂ ਨੂੰ ਗੁੱਸਾ ਆਇਆ, ਪਰ ਉਹ ਫੇਰ ਸਮਝ ਗਏ ਕਿ ਮੇਰਾ ਜਿਹੜਾ ਬੁਰਾ ਸਮਾਂ ਹੈ ਉਹ ਸਟਾਰਟ ਹੋ ਗਿਆ। ਤਾਂ ਉਹ ਕੁਛ ਨਹੀਂ ਬੋਲੇ ਤਾਂ ਆਪਣੇ ਕਮਰੇ ਦੇ ਵਿੱਚ ਚਲੇ ਗਏ। ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ ਵੀ ਰੋਟੀ ਖਾਧੀ, ਉਸੇ ਤਰੀਕੇ ਦੇ ਨਾਲ ਸਬਜ਼ੀ ਦੇ ਵਿੱਚ ਨਮਕ ਜ਼ਿਆਦਾ ਸੀ ਤੇ ਰੋਟੀ ਕੱਚੀ ਸੀ। ਸਾਰੇ ਪਰਿਵਾਰ ਨੇ ਪੁੱਛਿਆ ਕਿ ਪਿਤਾ ਜੀ ਨੇ ਰੋਟੀ ਖਾ ਲਈ? ਤਾਂ ਸਾਰਿਆਂ ਨੇ ਕਿਹਾ ਹਾਂਜੀ, ਖਾ ਲਈ। ਤੇ ਫਿਰ ਉਹਨਾਂ ਨੇ ਪੁੱਛਿਆ ਕਿ ਪਿਤਾ ਜੀ ਨੇ ਰੋਟੀ ਬਾਰੇ ਕੀ ਕਿਹਾ? ਤਾਂ ਸਾਰਿਆਂ ਨੇ ਕਿਹਾ ਕੁਛ ਨਹੀਂ, ਉਹਨਾਂ ਦਾ ਨੋਰਮਲ ਬਿਹੇਵੀਅਰ ਸੀ, ਰੋਟੀ ਖਾ ਕੇ ਆਪਣੇ ਕਮਰੇ ਦੇ ਵਿੱਚ ਚਲੇ ਗਏ। ਤਾਂ ਰਾਤ ਨੂੰ ਉਹਨਾਂ ਨੂੰ ਉਹ ਉਹਨਾਂ ਦੇ ਸੁਪਨੇ ਦੇ ਵਿੱਚ ਉਹੀ ਦੇਵਤਾ ਆਏ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਸਾਰੇ ਪਰਿਵਾਰ ਦੇ ਵਿੱਚ ਪਿਆਰ ਬਹੁਤ ਹੈ, ਇਸ ਕਰਕੇ ਕੋਈ ਵੀ ਬੁਰਾ ਸਮੇਂ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ। ਤੁਹਾਡਾ ਸਹੀ ਸਮੇਂ ਅੱਜ ਤੋਂ ਫਿਰ ਤੋਂ ਸ਼ੁਰੂ ਹੁੰਦਾ ਹੈ, ਤੁਸੀਂ ਆਪਣੀ ਨੋਰਮਲ ਜ਼ਿੰਦਗੀ ਜਿਉਂਗੇ। ਤਾਂ ਰਾਮਲੀਲਾ ਦੇ ਵਿੱਚ ਸਹਿਯੋਗ ਦੇ ਦੇਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸੇਖਾ ਰੋਡ ਗਲੀ ਨੰਬਰ ਚਾਰ ਰਾਮਲੀਲਾ ਦੇ ਵਿੱਚ ਵੀ ਕਾਲਾ ਦੌਰ ਸ਼ੁਰੂ ਹੋਵੇਗਾ, ਮਹਾਬਲੀ ਰਾਵਣ ਦੀ ਐਂਟਰੀ ਹੋਵੇਗੀ ਤੇ ਸ਼ੂਰਪਨਖਾ ਦਾ ਨੱਕ ਕੱਟਿਆ ਜਾਵੇਗਾ। ਇਸ ਬੁਰੇ ਸਮੇਂ ਨੂੰ ਹਰਾਉਣ ਦੇ ਲਈ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਨਾਲ ਇੱਕ ਅਨਾਜ ਦੀ ਮੁੱਠੀ ਜੀਵ ਜੰਤੂਆਂ ਦੇ ਲਈ, ਇੱਕ ਰੋਟੀ ਜਾਂ ਇੱਕ ਪੇੜਾ ਗਊ ਮਾਤਾ ਦੇ ਲਈ ਤੇ ਆਪਣੇ ਨਾਲ ਜੋ ਆਪਣਾ ਜ਼ਰੂਰਤ ਦਾ ਸਮਾਨ ਹੈ ਜੋ ਨਹੀਂ ਵਰਤਦੇ ਜ਼ਰੂਰਤਮੰਦ ਲੋਕਾਂ ਦੇ ਲਈ ਉਹ ਲੈ ਕੇ ਆਓ, ਕਿਉਂਕਿ ਰਾਮ ਰਾਜ ਦੀ ਸਥਾਪਨਾ ਉਸ ਸਮੇਂ ਹੋ ਸਕਦੀ ਹੈ ਜਦੋਂ ਗਊ ਤੇ ਗਰੀਬ ਦੀ ਰੱਖਿਆ ਕੀਤੀ ਜਾ ਸਕੇ। ਧੰਨਵਾਦ।